ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Rajan Randhawa ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੀ ਪੰਚਾਇਤੀ ਚੋਣਾਂ ਦੇ ਨਤੀਜੇ ਆਏ ਸਾਹਮਣੇ। ਪਿੰਡ ਕੱਲੂਸੋਲ ਵਿੱਚ ਕਾਂਗਰਸੀ ਉਮੀਦਵਾਰ ਨੇ ਸਰਪੰਚ ਦੀ ਜਿਮਨੀ ਚੋਣ ਵਿੱਚ ਮਾਰੀ ਬਾਜੀ। ਡੇਰਾ ਬਾਬਾ ਨਾਨਕ ਦੇ ਪਿੰਡ ਖੋਦੇ ਬੇਟ ਵਿੱਚ ਆਮ ਆਦਮੀ ਪਾਰਟੀ ਦੀ ਸਰਪੰਚ ਨੇ ਕਾਂਗਰਸ ਦੀਆਂ 85 ਵੋਟਾਂ ਨਾਲ ਹਰਾਇਆ, ਕਾਂਗਰਸ ਨੂੰ ਹਰਾ ਦਿੱਤਾ। ਦੀਨਾਨਗਰ ਹਲਕੇ ਦੇ ਪਿੰਡ ਘੁੱਲਾ ਵਿੱਚ ਵੀ ਆਮ ਆਦਮੀ ਪਾਰਟੀ ਦਾ ਉਮੀਦਵਾਰ ਰਿਹਾ ਜੇਤੂ। ਪਰ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਪੰਚਾਇਤੀ ਵਿਭਾਗ ਵਿੱਚ ਪੰਚਾਂ ਅਤੇ ਸਰਪੰਚਾਂ ਦੀਆਂ ਜਿਮਨੀ ਚੋਣਾਂ 27 ਜੁਲਾਈ ਨੂੰ ਕਰਵਾਈਆਂ ਗਈਆਂ ਹਨ। ਇਸੇ ਲੜੀ ਤਹਿਤ ਬਲਾਕ ਕਾਹਨੂੰਵਾਨ ਹਲਕਾ ਕਾਦੀਆਂ ਅਧੀਨ ਪੈਂਦੇ ਪਿੰਡ ਕੱਲੂਸੋਲ ਵਿੱਚ ਸਰਪੰਚੀ ਦੀ ਚੋਣ ਵਿੱਚ ਵੀ ਗਹਿਕੱਚ ਮੁਕਾਬਲੇ ਦੇਖਣ ਨੂੰ ਮਿਲੇ, ਜਿਸ ਵਿੱਚ ਕਾਂਗਰਸ ਪਾਰਟੀ ਅਤੇ ਪ੍ਰਤਾਪ ਸਿੰਘ ਬਾਜਵਾ ਦੇ ਨੇੜਲੇ ਸਾਥੀ ਜਨਕਪਾਲ ਸਿੰਘ ਨੇ ਆਪਣੇ ਵਿਰੋਧੀ ਉਮੀਦਵਾਰ ਨੂੰ 40 ਵੋਟਾਂ ਦੇ ਫਰਕ ਨਾਲ ਹਰਾ ਦਿੱਤਾ। ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁਲਿਸ ਵਿਭਾਗ ਵੱਲੋਂ ਇਸ ਪਿੰਡ ਵਿੱਚ ਚੋਣਾਂ ਦੌਰਾਨ ਨਾਜ਼ੁਕ ਬੂਥ ਹੋਣ ਦੇ ਕਾਰਨ ਵੱਡੇ ਸੁਰੱਖਿਆ ਦੇ ਪ੍ਰਬੰਧ ਕੀਤੇ ਹੋਏ ਸਨ। ਭਾਵੇਂ ਕਿ ਪਿੰਡ ਵਿੱਚ ਦੋਨਾਂ ਧਿਰਾਂ ਵੱਲੋਂ ਦੋ ਥਾਵਾਂ ਉੱਤੇ ਪਰਚੀਆਂ ਦੇ ਬੂਥ ਲੱਗੇ ਹੋਏ ਸਨ, ਪਰ ਫਿਰ ਵੀ ਦੋਵਾਂ ਧੜਿਆਂ ਨੇ ਬਹੁਤ ਹੀ ਸੁਖਾਵੇਂ ਢੰਗ ਨਾਲ ਇਹਨਾਂ ਚੋਣਾਂ ਨੂੰ ਨੇਪਰੇ ਚਾੜ੍ਹਿਆ। ਉਧਰ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਖੋਦੇਬੇਟ ਵਿੱਚ ਆਮ ਆਦਮੀ ਪਾਰਟੀ ਦੀ ਸਰਪੰਚ ਰਣਜੀਤ ਕੌਰ ਨੇ ਕਾਂਗਰਸ ਦੀ ਗੁਰਵਿੰਦਰ ਕੌਰ ਨੂੰ 85 ਵੋਟਾਂ ਨਾਲ ਹਰਾਇਆ ਤੇ ਆਪ ਦੇ ਜੇਤੂ ਉਮੀਦਵਾਰ ਦੇ ਸਮਰਥਕਾਂ ਨੇ ਮਨਾਈ ਖੁਸ਼ੀ। ਇਸੇ ਤਰ੍ਹਾਂ ਦੀਨਾਨਗਰ ਹਲਕੇ ਦੇ ਪਿੰਡ ਘੁੱਲਾ ਵਿੱਚ ਵੀ ਆਮ ਆਦਮੀ ਪਾਰਟੀ ਦੇ ਮਨੀਸ਼ ਕੁਮਾਰ 101 ਵੋਟਾਂ ਨਾਲ ਜੇਤੂ ਰਹੇ। ਉਹਨਾਂ ਨੇ ਆਪਣੇ ਵਿਰੋਧੀ ਸ਼ਸ਼ੀ ਕੁਮਾਰ ਨੂੰ ਹਰਾਇਆ ਤੇ ਇਸੇ ਤਰ੍ਹਾਂ ਜਿਹੜੀਆਂ ਨੇ 27 ਤਰੀਕ ਦੀਆਂ ਵੋਟਾਂ ਬੜੇ ਹੀ ਵਧੀਆ ਤਰੀਕੇ ਦੇ ਨਾਲ ਮੁਕੰਮਲ ਹੋ ਗਈਆਂ ਤੇ ਆਪਣੀ ਆਪਣੀ ਪੰਚਾਇਤ ਦੇ ਨਾਲ ਮੈਂਬਰਾਂ ਦੇ ਨਾਲ ਸਰਪੰਚ ਆਪਣੇ ਆਪਣੇ ਘਰਾਂ ਨੂੰ ਢੋਲ ਵਜਾਉਂਦੇ ਹੋਏ ਨਾਲ ਦੀ ਨਾਲ ਨੱਚਦੇ ਭੰਗੜੇ, ਉਹਨਾਂ ਦੇ ਜਿੰਨੇ ਵੀ ਸੰਗੀ ਸਾਥੀ ਸੀ ਉਹ ਖੁਸ਼ੀ ਮਨਾਉਂਦੇ ਹੋਏ ਆਪਣੇ ਆਪਣੇ ਘਰਾਂ ਨੂੰ ਪਰਤੇ ਤੇ ਵਧੀਆ ਤਰੀਕੇ ਦੇ ਨਾਲ ਬੜੇ ਹੀ ਸੁਖਾਵੇਂ ਢੰਗ ਦੇ ਨਾਲ ਜਿਹੜੀਆਂ ਨੇ ਉਹ ਵੋਟਾਂ ਹੋ ਨਿਬੜੀਆਂ ਤੇ ਬਹੁਤ ਸਾਰੇ ਥਾਵਾਂ ਤੇ ਲੱਡੂ ਵੰਡ ਕੇ ਵੀ ਜਿਹੜੀ ਹੈ ਉਹ ਖੁਸ਼ੀ ਮਨਾਈ ਗਈ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ, ਇਹ ਤਸਵੀਰਾਂ ਸਾਂਝੀਆਂ ਕੀਤੀਆਂ ਨੇ Rajan Randhawa ਨੇ।
ਕੀ ਨਾਂ ਜੀ?
ਨਾਮ ਮਨੀਸ਼ ਕੁਮਾਰ, ਪਿੰਡ ਭੁੱਲਾ ਜੀ। ਮੈਂ ਪਿੰਡ ਵਾਲਿਆਂ ਦਾ ਬਹੁਤ ਧੰਨਵਾਦ ਕਰਦਾ ਜੀ, ਮੈਨੂੰ 101 ਵੋਟ 'ਤੇ ਜਿਤਾਇਆ। ਮੈਂ ਇਹਨਾਂ ਦਾ ਬਹੁਤ ਹੀ ਜ਼ਿਆਦਾ ਧੰਨਵਾਦ ਕਰਦਾ ਅਤੇ ਇਹਨਾਂ ਨੇ ਜਿਤਾਇਆ, ਇਹਨਾਂ ਦੇ ਹੀ ਕੰਮ ਕਰਾਂਗੇ। ਜੋ ਵੀ ਕੰਮ ਰੁਕੇ ਹੋਏ ਜਾਂ ਕਰਵਾਉਣੇ ਆ, ਸਾਰੇ ਕੰਮ ਕਰਵਾਵਾਂਗੇ ਇਹਨਾਂ ਦੇ।
ਪਹਿਲ ਦੇ ਆਧਾਰ ਤੇ ਕਿਹੜੇ ਕੰਮ ਨੇ?
ਪਹਿਲ ਦੇ ਆਧਾਰ 'ਤੇ ਇਹਨਾਂ ਦੇ ਕੰਮ ਕਰਵਾਵਾਂਗੇ।
ਕਿਹੜੇ ਕਿਹੜੇ ਕੰਮ ਨੇ ਜਿਹੜੇ ਪਿੰਡ ਦੇ ਵਿੱਚ ਪਹਿਲ ਦੇ ਆਧਾਰ ਤੇ ਕਰਨ ਵਾਲੇ ਨੇ?
ਤੁਹਾਨੂੰ ਲੱਗਦਾ ਸੀ ਜਿਹੜੇ ਨਹੀਂ, ਜਿਹੜੇ ਜਾਂ ਪਿੰਡ ਵਾਸੀਆਂ ਨੇ ਤੁਹਾਨੂੰ ਕਿਹਾ ਹੋਏਗਾ?
ਹਾਂਜੀ, ਉਹ ਸਾਰੇ ਕੰਮ ਹੋਣਗੇ, ਕੋਈ ਕੰਮ ਨਹੀਂ ਰਵੇਗਾ, ਸਾਰੇ ਹੀ ਟੋਟਲ ਕੰਮ ਹੋਣਗੇ।
ਪਿੰਡ ਵਾਲਿਆਂ ਦੀ ਕੀ ਡਿਮਾਂਡ ਸੀ, ਛੱਪੜ ਦੀ ਜਾਂ ਗਰਾਊਂਡ ਦੀ ਜਾਂ ਜਿਵੇਂ?
ਪਿੰਡ ਵਾਲਿਆਂ ਦੀ ਕੁਛ ਡਿਮਾਂਡਾਂ ਹੈਗੀਆਂ, ਸਾਰੀਆਂ ਪੂਰੀਆਂ ਹੋਣਗੀਆਂ, ਕੋਈ ਵੀ ਡਿਮਾਂਡ ਨਹੀਂ ਰਹੇਗੀ। ਜਿਹੜੀਆਂ ਵਾਅਦੇ ਕੀਤੇ ਆ, ਹਰ ਇੱਕ ਵਾਅਦਾ ਪੂਰਾ ਹੋਵੇਗਾ।
ਪੁਰਬ ਚੋਣ ਹੋਈ ਆ ਜੀ, ਆਪਾਂ 85 ਵੋਟ ਲੀਡਰਾਂ ਜਿੱਤੇ ਆ ਜੀ। ਤੇ ਤੁਹਾਨੂੰ ਧੰਨਵਾਦ ਹੈ ਭੈਣ ਭਾਈਆਂ ਦਾ ਜਿੰਨਾ ਸਾਥ ਦਿੱਤਾ, ਰਾਤ ਦਿਨ ਇੱਕ ਮਿਹਨਤ ਕੀਤੀ ਆ ਤੇ ਗਰੀਬ ਦੇ ਸਿਰ ਸਿਹਰਾ ਬੰਨਿਆ ਜੀ। ਹਾਂਜੀ, ਧੰਨਵਾਦ ਹੈ ਜੀ।
ਲੱਗਦਾ ਵੀ ਜੋ ਭਗਵੰਤ ਮਾਨ ਨੇ ਕੰਮ ਕਰਾਏ ਤੇ ਉਹਨੂੰ ਵੇਖ ਕੇ ਲੋਕਾਂ ਨੇ ਖੁਸ਼।
ਬਹੁਤ ਵਧੀਆ, ਵੇਖੋ ਜੀ ਉਹਦੀ ਦੇਣ ਹੈ ਭਗਵੰਤ ਮਾਨ ਸਾਹਿਬ ਦੀ ਜੀ, ਚੰਗੇ ਕੰਮ ਕੀਤੇ ਆ, ਭੈਣ ਭਰਾ ਨਾਲ ਵਧੀਆ ਵਿਚਰੇ। ਹਾਂਜੀ, ਤੇ ਅਮਨ ਸ਼ਾਂਤੀ ਪਿੰਡ ਚ ਭੈਣ, ਚਲੋ ਦੂਜੀ ਵਾਰ ਫੇਰ ਮੌਕਾ ਦਿੱਤਾ। ਪਹਿਲਾਂ ਮੇਰੇ ਮਦਰ ਸਾਹਿਬ ਮਦਰ ਹੀ ਤੇ ਉਹਨਾਂ ਦੀ ਡੈਥ ਹੋ ਗਈ 11 ਮਹੀਨੇ ਚ, ਹੁਣ ਭੈਣ ਭਰਾ ਸਾਥ ਦਿੱਤਾ, ਚਲੋ ਧੰਨਵਾਦ ਇਹਨਾਂ ਦਾ ਸਾਰਿਆਂ ਦਾ ਜੀ।
ਦੁਬਾਰਾ ਜਿੱਤ
ਉਹ ਪੂਰੇ ਕੀਤੇ ਜਾਣਗੇ ਜੀ, ਜੋ ਆ ਪਿੰਡ ਦਾ ਵਿਕਾਸ ਕਾਰਜ ਰਹਿੰਦੇ ਆ, ਪਿਛਲੇ ਪਏ ਆ, ਪੈਂਡਿੰਗ ਪਏ ਆ, ਪੂਰੇ ਕਰਾਂਗੇ ਜੀ।
ਦੂਸਰੇ
ਹਾਂ, ਕੋਈ ਨਹੀਂ, ਕੋਈ ਨਹੀਂ, ਸਭ ਭੈਣ ਭਰਾ ਇੱਕੋ ਪਿੰਡ ਦੇ ਵਾਸੀ ਆ ਜੀ, ਆਪਾਂ ਕਿਸੇ ਨਾਲ ਕੋਈ ਗਲਾ ਗਲਾ ਨਹੀਂ।
ਕਿੰਨੀਆਂ ਵੋਟਾਂ ਨਾਲ ਜਿੱਤ ਹੋਈ ਹੈ?
85 ਵੋਟਾਂ ਨਾਲ ਜਿੱਤੇ ਆ ਜੀ ਆਪਾਂ।
ਟੋਟਲ ਵੋਟਾਂ ਕਿੰਨੀ ਪੋਲ ਹੋਈਆਂ?
ਟੋਟਲ ਹੋਈਆਂ ਜੀ 442। ਹਾਂਜੀ। ਤੇ ਹਾਂਜੀ ਹਾਂਜੀ,
ਤੇ ਤੁਹਾਡੀ 85 ਵੋਟਾਂ ਹੋਈਆਂ।
ਪ੍ਰਸ਼ਾਸਨ ਦਾ ਸਹਿਯੋਗ ਜਿਹੜਾ ਕਿਵੇਂ ਦਾ ਰਿਹਾ ਜੀ?
ਪ੍ਰਸ਼ਾਸਨ ਦਾ ਸਹਿਯੋਗ ਬਹੁਤ ਵਧੀਆ ਜੀ, ਅਮਨ ਸ਼ਾਂਤੀ ਨਾਲ ਕੋਈ ਰੌਲਾ ਝਗੜਾ ਨਹੀਂ ਰਿਹਾ ਜੀ, ਸ਼ਾਂਤੀਪੂਰਵਕ ਹੋਇਆ, ਬਹੁਤ ਸਹਿਯੋਗ ਦਿੱਤਾ। ਇਹ ਵੇਖੋ ਜੀ, ਇਹ ਸਾਰੇ ਠੰਡੇ ਆ ਤਾਂ ਵਧੀਆ ਹੋ ਗਿਆ ਨਾ। ਹਾਂਜੀ, ਸਾਰੇ ਸਾਡੇ ਠੰਡੇ ਆ, ਗਰਮ ਕੋਈ ਵੀ ਨਹੀਂ ਹੈਗਾ ਸਾਡੇ।
ਕੀ ਅਪੀਲ ਕੀ ਹੈ ਲੋਕਾਂ ਨੂੰ, ਸੁਨੇਹਾ ਕੀ ਹੈ?
ਆਪਣੇ ਵੋਟਰਾਂ ਦਾ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਕਹਿੰਦੇ ਆ ਜੀ, ਅਮਨ ਸ਼ਾਂਤੀ ਨਾਲ ਸਾਰੇ ਭੈਣ ਭਾਈ ਭਾਈਚਾਰਾ ਬਣਾ ਕੇ ਰੱਖੋ, ਇੱਕ ਦੂਜੇ ਨਾਲ, ਕਿਸੇ ਨਾਲ ਭੇਦਭਾਵ ਨਾ ਰੱਖੋ, ਈਰਖਾ ਨਾ ਰੱਖੋ, ਸਾਰੇ ਇੱਕੋ ਪਿੰਡ ਦੇ ਵਾਸੀ ਆ, ਅਮਨ ਸ਼ਾਂਤੀ ਨਾਲ ਰਹੋ।
ਕੋਈ ਇੱਕ ਦੋ ਕੰਮ ਜਿਹੜਾ ਮੇਨ ਤੁਹਾਡੇ ਪਿੰਡ 'ਚ ਰਹਿੰਦਾ ਹੋਵੇ, ਜਿਹੜਾ ਪਹਿਲ ਦੇ ਆਧਾਰ ਤੇ ਕਰੋਗੇ?
ਪਿੰਡ ਦਾ ਕਾਫੀ ਵਿਕਾਸ ਹੈ ਸਾਡੇ, ਜਿੱਦਾਂ ਉੱਥੇ ਜੰਜ ਘਰ ਨਹੀਂ ਹੈਗਾ ਜੀ, ਮੰਨ ਲਓ ਦੂਜਾ ਅਸੀਂ ਤਾਂ ਉਹਨਾਂ ਦਾ ਗਿਰਜਾ ਨਹੀਂ ਹੈਗਾ ਜੀ, ਉਹਨਾਂ ਦਾ ਬਣਾਵਾਂਗੇ, ਜੋ ਰਹਿੰਦੇ ਕੰਮ ਅਧੂਰੇ ਪੂਰੇ ਕਰਾਂਗੇ ਜੀ।
85 ਵੋਟਾਂ। ਹਾਂਜੀ, 85 ਵੋਟਾਂ ਨੇ ਜਿੱਤ ਕੀਤੀ ਹੈ।
ਤੇ ਆਉਣ ਵਾਲੇ ਜਿਹੜੇ ਹੁਣ ਜਿਹੜੇ ਅਧੂਰੇ ਕੰਮ
ਹਾਂਜੀ, ਉਹ ਕਰਾਂਗੇ ਜੀ, ਜ਼ਰੂਰ ਕਰਾਂਗੇ, ਜਿਹੜੇ ਰਹਿੰਦੇ ਨੇ ਪੂਰੇ ਕਰਾਂਗੇ।
ਤੁਹਾਨੂੰ ਜਦੋਂ ਪੁੱਛਾਂਗੇ ਤੁਸੀਂ ਉਦੋਂ ਬੋਲੋ।
ਲੋਕਾਂ ਨੇ ਭਗਵੰਤ ਮਾਨ ਸਰਕਾਰ ਨੇ ਜਿਹੜੇ ਕੰਮ ਕਰਾਏ ਉਹਨਾਂ ਤੇ ਮੋਹਰ ਲਾਈ ਹੈ ਜੀ।
ਨਹੀਂ, ਕੋਈ ਨਹੀਂ,
ਹਾਂਜੀ
ਜੇ ਸਰਕਾਰ ਨੇ ਕੰਮ ਕਰਾਏ ਆ ਭਗਵੰਤ ਮਾਨ ਸਰਕਾਰ ਨੂੰ, ਉਹਨਾਂ ਤੇ ਮੋਹਰ ਲੱਗੀ ਹੈ ਜੀ।
ਫਿਰ ਉਹ ਆਵਾਜ਼ ਨਹੀਂ ਆਈ।
ਹਾਂਜੀ,
ਕਿੰਨੀਆਂ ਵੋਟਾਂ ਨੇ? 85 ਵੋਟਾਂ ਨੇ ਜਿੱਤ ਪ੍ਰਾਪਤ ਹੋਈ ਹੈ।
85 ਵੋਟਾਂ ਨਾਲ। ਹਾਂਜੀ,
ਹੋਰ ਆਪਣੇ ਵੋਟਰ ਸਪੋਰਟਰ ਨੂੰ ਕੀ ਅਪੀਲ ਕਰਨੀ ਚਾਹੋਗੇ?
ਬਸ ਕੁਛ ਨਹੀਂ, ਸਾਰਿਆਂ ਦਾ ਸਹਿਯੋਗ ਹੋਵੇ, ਜਿਹੜੇ ਰਹਿੰਦੇ ਕੰਮ ਨੇ ਸਾਡੇ ਪਿੰਡ ਦੇ ਅਸੀਂ ਕਰਾਂਗੇ। ਹਾਂਜੀ, ਦੇ ਆਧਾਰ ਤੇ ਗਲੀਆਂ ਦਾ ਕੰਮ ਹੈ ਭਾਜੀ ਜ਼ਿਆਦਾ।
ਕਿਹੜਾ ਕੋਈ ਕੰਮ ਇਦਾਂ ਦਾ?
ਹਾਂ, ਜਦੋਂ ਮੈਂ ਪਿੰਡ ਗਈ ਹਾਂ ਨਾ ਤਾਂ ਸਾਰਿਆਂ ਨੇ ਬਸ ਇਹੋ ਸ਼ਿਕਾਇਤ ਆਈ ਹੈ ਕਿ ਗਲੀਆਂ ਦੇ ਨੇ, ਹੋਰ ਵੀ ਰਹਿੰਦੇ ਕੰਮ ਨੇ, ਕੰਮ ਤੇ ਬਹੁਤ ਸਾਰੇ ਨੇ। ਹਾਂਜੀ, ਤੇ ਉਹ ਸਾਰੇ ਅਸੀਂ ਕਰਾਂਗੇ। ਹਾਂਜੀ।
20 ਸਾਲ ਤੋਂ ਸੜਕ।